ਆਪਾਂ ਹਾਲ ਦੇਖ ਲਿਆ, ਇਸ ਤੋਂ ਹੁਣ ਅੱਗੇ ਵਾਲੇ ਪਾਸੇ ਨੂੰ ਆਪਾਂ ਚੱਲਾਂਗੇ। ਅੱਗੇ ਵਾਲਾ ਜਿਹੜਾ ਹਾਲ ਆ, ਉਹ ਜਾ ਕੇ ਆਪਾਂ ਦੇਖਦੇ ਹਾਂ। ਤੇ ਉਹ ਹਾਲ ਦੇਖ ਕੇ ਆਏ ਆਪਾਂ ਪਹਿਲਾਂ ਉਧਰ ਵਾਲੇ ਜਿਹੜੇ ਤਿੰਨ ਨੇ, ਹੁਣ ਆਹ ਸਾਰਾ ਆਪਾਂ ਹਾਲ ਦੇਖਿਆ। ਸ਼ਾਇਦ ਇੱਧਰ ਵੀ ਹਾਲ ਹੈਗਾ, ਆਪਾਂ ਦੇਖਦੇ ਹਾਂ। ਹਾਂ, ਹੈਗੇ ਨੇ, ਉਧਰ ਬੋਰਡ ਲੱਗਿਆ ਹੋਇਆ ਚਾਰ, ਪੰਜ ਤੇ ਛੇ। ਇਹ ਜਿਹੜਾ ਐਕਸਪੋ ਆ ਕਾਫੀ ਵੱਡਾ। ਜਿਹੜਾ ਪਹਿਲਾਂ ਆਪਾਂ ਇੱਥੇ ਦੇਖਿਆ ਸੀਗਾ, ਉਹਦੇ ਵਿੱਚ ਤਿੰਨ ਹਾਲ ਸੀਗੇ, ਇਹਦੇ 'ਚ ਹਾਲ ਹੈਗੇ ਨੇ ਛੇ। ਉਹਦੇ 'ਚ ਪਹਿਲਾਂ ਇਸ ਤਰ੍ਹਾਂ ਤਿੰਨ ਹਾਲ ਸੀਗੇ, ਇੱਥੇ ਤੱਕ ਹੀ ਸੀਗਾ ਉਹ। ਤੇ ਜਿਹੜਾ ਇਹ ਅੱਜ ਵਾਲਾ, ਇਹ ਕਾਫੀ ਵੱਡਾ ਐਕਸਪੋ ਆ। ਹੁਣ ਆ ਗਏ ਆਪਾਂ ਹਾਲ ਨੰਬਰ ਚਾਰ ਦੇ ਵਿੱਚ। ਹਾਲ ਨੰਬਰ ਚਾਰ ਦੇ ਵਿੱਚ ਆਪਾਂ ਦੇਖਦੇ ਹਾਂ ਸਾਰੀਆਂ ਜਿਹੜੀਆਂ ਮਸ਼ੀਨਾਂ ਨੇ। ਇੱਥੇ ਵੀ ਉਸੇ ਤਰ੍ਹਾਂ ਅਲੱਗ-ਅਲੱਗ ਕੰਪਨੀਆਂ ਦੀਆਂ ਸਟਾਲਾਂ ਨੇ। ਸਾਰੀਆਂ ਕੰਪਨੀਆਂ ਨੇ ਆਪਦੇ ਉੱਪਰ ਬੋਰਡ ਲਾਏ ਹੋਏ ਨੇ ਤੇ ਆਪਣਾ ਜਿਹੜਾ ਸਮਾਨ ਆ ਉਹ ਇੱਥੇ ਡਿਸਪਲੇ ਕੀਤਾ ਹੋਇਆ। ਆਹ ਸਾਰੇ ਇੰਡਸਟਰੀ ਦੇ ਨਾਲ ਰਿਲੇਟਡ, ਜਿਹੜੇ ਇੰਡਸਟਰੀ ਦੇ ਵਿੱਚ ਟੂਲਸ ਵਗੈਰਾ ਯੂਜ਼ ਹੁੰਦੇ ਨੇ, ਉਹ ਨੇ ਇਹ। ਵਿੱਚ ਜਿਵੇਂ ਆ ਵੱਡੀਆਂ ਆਟੋਮੈਟਿਕ ਡਰਿੱਲਾਂ ਵੀ ਨੇ, ਜਿਵੇਂ ਜਿਹੜੀਆਂ ਮਸ਼ੀਨਾਂ ਨੇ ਨਾ, ਆਟੋਮੈਟਿਕ ਡਰਿੱਲਾਂ ਹੁੰਦੀਆਂ ਨੇ ਇਹਦੇ ਵਿੱਚ। ਜਿਵੇਂ ਆਪਾਂ ਤਾਂ ਜਿਵੇਂ ਘਰਾਂ ਦੇ ਵਿੱਚ ਡਰਿੱਲ ਵਰਤਦੇ ਹਾਂ, ਛੋਟੀ ਡਰਿੱਲ ਹੁੰਦੀ ਆ ਜਿਹੜੀ ਵਰਤੀ ਜਾਂਦੀ ਆ, ਇਹ ਫਿਰ ਫੈਕਟਰੀਆਂ ਦੇ ਵਿੱਚ ਵੱਡੀਆਂ ਡਰਿੱਲਾਂ ਦਾ ਕੰਮ ਹੁੰਦਾ ਉਹ, ਤਾਂ ਕਰਕੇ ਇੱਥੇ ਵੱਡੀਆਂ ਡਰਿੱਲਾਂ ਵਰਤੀਆਂ ਜਾਂਦੀਆਂ ਨੇ। ਆਹ ਵੀ ਮਸ਼ੀਨ ਜਿਵੇਂ ਚਲਾਈ ਹੋਈ ਆ। ਆ ਇੱਧਰ ਸਾਹਮਣੇ ਪੱਖੇ ਨੇ।
गाड़ी number P B one zero D F nine three six seven wrong parking हुई है। गाड़ी सही तरह से पार्क।
ਬਾਕੀ ਦਾ ਸਾਰੇ ਜਿਹੜੀਆਂ ਇਹ ਮਸ਼ੀਨਾਂ ਦੇ ਵਿੱਚ ਟੂਲ ਵਗੈਰਾ ਵਰਤੇ ਜਾਂਦੇ ਨੇ, ਉਹ ਸਾਰੇ ਟੂਲ ਨੇ।
Six seven. P B one zero
ਆ ਵੱਡੇ ਵੱਡੇ ਇਹ ਕਟਰ ਨੇ, ਵੱਡੀਆਂ ਵੱਡੀਆਂ ਮਸ਼ੀਨਾਂ, ਜਿਵੇਂ ਇੰਡਸਟਰੀਆਂ ਦੇ ਵਿੱਚ ਲੋਹੇ ਦੀਆਂ ਚੀਜ਼ਾਂ ਨੂੰ ਕੱਟਣ ਦਾ ਇਹ ਕੰਮ ਕਰਦੀਆਂ ਨੇ।
गाड़ी number P B one zero H H double eight double zero wrong park की गई है।
ਤੇ ਕਾਫੀ ਇਹ ਵੱਡੇ ਹਾਲ ਹੁੰਦੇ ਨੇ, ਇੱਕ ਹਾਲ ਦੇ ਵਿੱਚ ਵਿੱਚ ਬਹੁਤ ਬਹੁਤ ਸਾਰੀਆਂ ਸਟਾਲਾਂ ਇਹਨਾਂ ਦੇ ਵਿੱਚ ਹੁੰਦੀਆਂ ਹੈਗੀਆਂ।
गाड़ी सही तरह से पार्क करें। P B one zero H H double eight double zero, P B eight two triple three zero wrong park की गई है।
ਬਹੁਤ ਤਰੀਕੇ ਦੀ ਮਸ਼ੀਨਰੀ ਹੈ ਜਿਹੜੀ ਉਹ ਇਹ ਐਕਸਪੋ ਦੇ ਵਿੱਚ ਹੈਗੀ ਆ, ਇਸ exhibition ਦੇ ਵਿੱਚ ਹੈਗੀ ਆ।
गाड़ी सही तरह से पार्क करें। P B eight two triple three zero, P B one zero H H double eight double zero.
ਆਹ ਵੱਡਾ ਸਟੈਪਲੇਜਰ ਆ, ਵੋਲਟੇਜ ਨੂੰ ਕੰਟਰੋਲ ਕਰਨ ਵਾਲਾ, ਇਹਦੇ ਉੱਪਰ ਲਿਖਿਆ ਹੋਇਆ ਸਟੈਪਲੇਜਰ। ਜਿਵੇਂ ਵੱਡੀਆਂ ਇੰਡਸਟਰੀਆਂ ਦੇ ਵਿੱਚ ਇਹ ਸਟੈਪਲੇਜਰ ਜਿਹੜੇ ਵਰਤੇ ਜਾਂਦੇ ਨੇ। ਹਾਂ ਅਮਰਤ ਪਤਾ ਨਹੀਂ ਕੀ ਕਰਾ ਰਿਹਾ, ਕੀ ਅਮਰਤ ਇਹ ਹੈ ਮਸਾਜਰ ਕਰਕੇ ਦਿਖਾਈ ਬਾਈ,
ਗਾਜਰ। ਗਾਜਰ। ਗਾਰੰਟੀ ਵਗੈਰਾ ਜੀ? एक साल की होगी वारंटी।
ਕਿੰਨੇ ਦਾ ਬਾਈ ਇਹ?
ये ट्वेंटी फाइव हंड्रेड का आएगा सर। ये पूरी किट में अलग आएंगे सारे इसके साथ अटैचमेंट आते हैं अलग अलग, डिफरेंट डिफरेंट।
ਪੱਚੀ ਸੌ।
पूरी है ये पूरी किट आती है। इसमें हेड मसाज करनी है, एक्यूप्रेशर के लिए होता है, सर्वाइकल के लिए रहता है, घुटनों के लिए रहता है, ऑल बॉडी पे कहीं भी कर सकते हो, अलग अलग हेड है।
ਜਿਵੇਂ ਪਿੱਛੇ ਆਪਾਂ ਗੱਲ ਕਰ ਰਹੇ ਸੀਗੇ ਸਟੈਪਲੇਜਰ ਦੀ, ਤੇ ਜਿਵੇਂ ਵੱਡੀਆਂ ਇੰਡਸਟਰੀਆਂ ਦੇ ਵਿੱਚ ਬਿਜਲੀ ਨੂੰ ਕੰਟਰੋਲ ਕਰਨ ਵਾਸਤੇ ਇਹ ਸਟੈਪਲੇਜਰ ਹੁੰਦੇ ਨੇਗੇ। ਜਿਵੇਂ ਆਪਣੇ ਘਰਾਂ ਦੇ ਵਿੱਚ ਏਸੀਆਂ ਦੇ ਨਾਲ ਲੱਗੇ ਹੁੰਦੇ ਨੇ, ਉਹ ਛੋਟੇ ਹੁੰਦੇ ਨੇ, ਜਿਵੇਂ ਉਹੀ ਜਿੱਥੇ ਵੱਡਾ ਲੋਡ ਹੁੰਦਾ ਪਰ ਉਹਨੂੰ ਵੱਡੇ ਸਟੈਪਲੇਜਰ ਨੇ ਜਿਹੜੇ ਉਹ ਕੰਟਰੋਲ ਕਰਦੇ ਨੇਗੇ। ਬਾਕੀ ਆ ਗਏ ਟੂਲਸ। ਇਹ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਅੱਗੇ ਵਾਲੇ ਹਾਲ 'ਚ। ਬਾਕੀ ਆ ਵੀ ਕਾਫੀ ਵੱਡੀ ਮਸ਼ੀਨ ਹੈ ਤੇ ਇੱਥੇ ਔਨ ਕੀਤੀ ਹੁੰਦੀਆਂ ਨੇ, ਜਿਵੇਂ ਆਹ ਮਸ਼ੀਨ ਚੱਲ ਰਹੀ ਹੈ ਨਾ, ਵਰਕ ਕਰ ਰਹੀ ਹੈ ਦੇਖੋ। ਇਹਦੇ ਨਾਲ ਇੱਥੇ ਔਨ ਕਰਕੇ ਦਿਖਾਈ ਹੁੰਦੀ ਆ ਡਿਸਪਲੇ ਕਰਕੇ ਵੀ ਕਿਸ ਤਰ੍ਹਾਂ ਇਹ ਜਿਹੜੀ ਉਹ ਵਰਕ ਕਰਦੀ ਹੈਗੀ। ਉਹ ਜਿਵੇਂ ਸਾਹਮਣੇ ਵੀ ਦੇਖੋ ਚੱਲ ਰਹੀ ਹੈ ਮਸ਼ੀਨ ਇਸ ਤਰ੍ਹਾਂ।
ਹੁਣ ਇਹ ਤੋਂ ਬਾਅਦ ਆਪਾਂ ਚੱਲਦੇ ਹਾਂ ਅਗਲੇ ਹਾਲ ਦੇ ਵਿੱਚ। ਆਹ ਦੇਖ ਸਕਦੇ ਹੋ, ਇਹ ਵੀ ਡਰਿੱਲ ਦਾ ਕੰਮ ਕਰਦੀ ਆ, ਨਾਲ ਦੇ ਨਾਲ ਇਹਦੇ ਉੱਪਰ ਪਾਣੀ ਆ ਜਿਹੜਾ ਉਹ ਛਿੜਕਿਆ ਜਾ ਰਿਹਾ ਤਾਂ ਕਿ ਜਿਹੜੀ ਉਹ ਚੀਜ਼ ਆ ਉਹ ਗਰਮ ਨਾ ਹੋਵੇ। ਹੁਣ ਚੱਲਦੇ ਹਾਂ ਅਗਲੇ ਹਾਲ ਦੇ ਵਿੱਚ। ਅੱਗੇ ਵਾਲਾ ਜਿਹੜਾ ਹਾਲ ਆ ਉਹ ਆਪਾਂ ਦੇਖਦੇ ਹਾਂ। ਕਾਫੀ ਵੱਡਾ ਹਾਲ ਆ, ਉਧਰ ਸਾਹਮਣੇ ਵੀ ਹੈਗਾ ਹਾਲ ਤੇ ਇੱਧਰ ਵੀ ਹੈਗਾ ਹਾਲ। ਤੇ ਨਾਲ ਇੱਧਰ ਬਾਹਰ ਕੁਝ ਖਾਣ ਪੀਣ ਵਾਲੀਆਂ ਜਿਹੜੀਆਂ ਸਟਾਲਾਂ ਨੇ ਉਹ ਲੱਗੀਆਂ ਹੋਈਆਂ ਨੇ। ਹੁਣ ਆਏ ਆਪਾਂ ਅਗਲੇ ਹਾਲ ਦੇ ਵਿੱਚ, ਹਾਲ ਨੰਬਰ ਪੰਜ ਆ ਇਹ। ਇੱਥੇ ਆ ਸਾਹਮਣੇ ਨਾ ਜਿਹੜੀ ਆ ਪਹਿਲੀ ਸਟਾਲ ਆ, ਇਹਦੇ 'ਚ ਇਹ ਵੈਲਡਿੰਗ ਸੈੱਟ ਨੇ ਬਿਲਕੁਲ ਨਵੇਂ ਤਰੀਕੇ ਦੇ। ਹੋਰ ਵੀ ਕਾਫੀ ਸਮਾਨ ਆ ਤੇ ਆ ਜਿਹੜੇ ਮੂਹਰੇ ਡਿਸਪਲੇ ਕੀਤੇ ਹੋਏ ਨੇ ਇਹ ਵੈਲਡਿੰਗ ਸੈੱਟ ਨੇ, ਨਵੇਂ ਤਰੀਕੇ ਦੇ ਵੈਲਡਿੰਗ ਸੈੱਟ ਨੇਗੇ। ਆ ਵੀ ਦੇਖ ਸਕਦੇ ਹੋ, ਇਹ ਵੀ ਵੈਲਡਿੰਗ ਸੈੱਟ ਹੈ। ਬਾਕੀ ਆਹ ਦੇਖ ਸਕਦੇ ਹੋ ਮਸ਼ੀਨ ਤੁਸੀਂ। ਬਾਈ ਇਹ ਕਿਸ ਚੀਜ਼ ਦੇ ਕੰਮ ਆਉਂਦੀ ਹੈ ਇਹ?
ਭਾਜੀ, ਉਹ ਸ਼ੀਟ ਸ਼ੂਟ ਕੱਟਦੇ ਆ ਲੇਜ਼ਰ ਤੇ, ਜਿੱਦਾਂ ਪਲੇਟਾਂ ਪਲੂਟਾਂ, ਜਿੱਦਾਂ ਦਾ ਮਰਜ਼ੀ Laser cutting.
ਅੱਛਾ ਅੱਛਾ, ਉਹਦੀ ਕਟਿੰਗ ਦੇ ਵਾਸਤੇ ਆ, ਲੇਜ਼ਰ ਕਟਿੰਗ। ਠੀਕ ਹੈ ਜੀ, ਇਹ ਲੇਜ਼ਰ ਕਟਿੰਗ ਵਾਲੀ ਮਸ਼ੀਨ ਹੈ। ਬਾਕੀ ਆ ਆ ਗਏ ਸਾਰੇ ਟੂਲ ਵਗੈਰਾ ਤੇ ਹੋਰ ਮਸ਼ੀਨਰੀ। ਜਿਵੇਂ ਉਹ ਪਿੱਛੇ ਆਪਾਂ ਮਸ਼ੀਨ ਦੇਖੀ ਸੀਗੀ ਲੇਜ਼ਰ ਕਟਿੰਗ ਵਾਲੀ, ਉਸ ਤਰ੍ਹਾਂ ਦੀਆਂ ਮਸ਼ੀਨਾਂ ਇੱਥੇ ਬਹੁਤ ਨੇ, ਕਿਉਂਕਿ ਵੱਡੀਆਂ ਵੱਡੀਆਂ ਪਲੇਟਾਂ ਜਿਵੇਂ ਇੰਡਸਟਰੀਆਂ ਦੇ ਵਿੱਚ ਕੱਟਣੀਆਂ ਪੈਂਦੀਆਂ ਨੇ ਲੋਹੇ ਦੀਆਂ।
One zero D F nine three six seven P B one zero H H double eight double zero wrong park की गई है, गाड़ी सही तरह से पार्क करें। P B one zero H H double eight double zero
ਬਾਕੀ ਆਹ ਸਾਰਾ ਆ ਗਿਆ ਟੂਲ ਵਾਲਾ।
P B one zero D F nine three six seven wrong park की गई है, गाड़ी सही तरह से पार्क करें।
ਆ ਗਏ ਸਾਰੇ ਟੈਂਕ ਯੂਜ਼ ਕਰਨ ਵਾਲੇ ਗੈਸ ਗੂਸ ਵਾਸਤੇ। ਬਾਕੀ ਇਹ ਐਗਜੀਬਿਸ਼ਨ ਦੇ ਵਿੱਚ ਇਸ ਤਰ੍ਹਾਂ ਦੇ ਪੱਖੇ ਦੇਖਣ ਨੂੰ ਬਹੁਤ ਮਿਲ ਜਾਣਗੇ, ਵੱਡੇ ਵੱਡੇ ਐਗਜ਼ੌਸਟ ਫੈਨ ਜਿਹੜੇ ਇੰਡਸਟਰੀਆਂ ਦੇ ਵਿੱਚ ਲੱਗਦੇ ਨੇ। ਤੇ ਆਹ ਜਿਹੜਾ ਸਾਰਾ ਫਾਇਰ ਵਾਲਾ ਆ ਗਿਆ, ਅੱਗ ਬੁਝਾਉਣ ਵਾਲਾ, ਜਿਵੇਂ ਫੈਕਟਰੀਆਂ ਦੇ ਵਿੱਚ, ਇੰਡਸਟਰੀਆਂ ਦੇ ਵਿੱਚ ਇਹ ਜ਼ਰੂਰੀ ਚੀਜ਼ ਹੁੰਦੀ ਆ, ਕਿਉਂ ਕਈ ਵਾਰ ਐਮਰਜੈਂਸੀ ਹੋ ਜਾਂਦੀ ਆ ਉਹਦੇ ਵਾਸਤੇ। ਬਾਕੀ ਆਹ ਵੀ ਦੇਖੋ, ਬਹੁਤ ਨਵੀਂ ਤੋਂ ਨਵੀਂ ਟੈਕਨੋਲੋਜੀ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗੀ। ਕਾਫੀ ਕੁਝ ਸਿੱਖਣ ਦੇ ਵਾਸਤੇ ਆ ਨਵਾਂ ਨਵਾਂ। ਆਹ ਵੀ ਸਾਰੇ ਕਟਰ ਵਗੈਰਾ ਨੇ ਨਵੇਂ ਤਰੀਕੇ ਦੇ। ਆਹ ਦੇਖੋ, ਇਹਨਾਂ ਦੇ ਉਹ ਬਲੇਡ ਲੱਗੇ ਹੋਏ ਨੇ, ਇਹ ਆਟੋਮੈਟਿਕ ਕਟਰ ਨੇ ਕੁਛ ਕੱਟਣ ਦੇ ਵਾਸਤੇ। ਇੱਧਰ ਆ ਸਾਰਾ ਇਹਦਾ ਕੰਟਰੋਲ ਵਾਲਾ, ਇਹਨੂੰ ਕੰਟਰੋਲ ਕਰਨ ਵਾਲਾ ਸਿਸਟਮ। ਬਾਕੀ ਆ ਵੀ ਸਾਰੇ ਟੂਲ ਵਗੈਰਾ ਆ ਗਏ ਜਿਹੜੀ ਮਸ਼ੀਨਰੀ ਦੇ ਨਾਲ ਰਿਲੇਟਡ ਨੇਗੇ। ਆਹ ਸਾਰੀਆਂ ਵੱਡੀਆਂ ਡਰਿੱਲਾਂ ਹੁੰਦੀਆਂ ਨੇ ਜਿਹੜੀਆਂ ਇਹੋ ਜਿਹੀਆਂ ਮਸ਼ੀਨਾਂ ਹੁੰਦੀਆਂ ਨੇ ਨਾ, ਤੇ ਜਿਵੇਂ ਵੱਡੀਆਂ ਚਾਦਰਾਂ ਦੇ ਵਿੱਚ ਹੋਲ ਕਰਨ ਵਾਸਤੇ। ਵੱਡੀ ਤੋਂ ਵੱਡੀ ਮਸ਼ੀਨਰੀ ਤੁਹਾਨੂੰ ਇੱਥੇ ਦੇਖਣ ਨੂੰ ਆ ਜਿਹੜੀ ਉਹ ਮਿਲ ਜੂਗੀ ਇਸ ਐਗਜੀਬਿਸ਼ਨ ਦੇ ਵਿੱਚ। ਆਹ ਵੀ ਕਟਰ ਵਗੈਰਾ ਆਟੋਮੈਟਿਕ ਆ। ਆਹ ਸਾਰੇ ਕੂਲਰ ਵਗੈਰਾ ਆ ਗਏ। ਆਹ ਸਾਰਾ ਆ ਗਿਆ ਮਸਾਜ ਵਾਲਾ, ਮਸਾਜ ਵਾਲੀਆਂ ਮਸ਼ੀਨਾਂ, ਬੈਠ ਕੇ ਤੇ ਫੁੱਟ ਮਸਾਜ ਹੁੰਦੀ ਆ, ਸਾਰੀ ਬੋਡੀ ਮਸਾਜ ਹੁੰਦੀ ਆ। ਕਾਫੀ ਮਹਿੰਗੀ ਹੁੰਦੀਆਂ ਨੇ, ਪਿਛਲੇ ਐਗਜੀਬਿਸ਼ਨ ਦੇ ਵਿੱਚ ਵੀ ਆਪਾਂ ਦੇਖੀਆਂ ਸੀਗੀਆਂ, ਦੋ ਦੋ ਤਿੰਨ ਤਿੰਨ ਲੱਖ ਦੀਆਂ ਇਹੀ ਇਹੀ ਮਸ਼ੀਨਾਂ ਹੀ ਹੁੰਦੀਆਂ ਨੇ ਮਸਾਜ ਵਾਲੀਆਂ। ਇਹ ਹਾਲ ਆ ਜਿਹੜਾ ਇਹ ਵੀ ਕਾਫੀ ਵੱਡਾ। ਇਸ ਤਰ੍ਹਾਂ ਇੱਥੇ ਐਲ ਈ ਡੀਆਂ ਵੀ ਲਾਈਆਂ ਹੋਈਆਂ ਨੇ, ਹਰੇਕ ਕੰਪਨੀ ਨੇ ਆਪਦਾ ਜਿਹੜਾ ਸਾਰਾ ਸਮਾਨ ਉਹਨੂੰ ਡਿਸਪਲੇ ਕੀਤਾ ਹੋਇਆ, ਦੱਸਿਆ ਹੋਇਆ ਕਿ ਕਿਸ ਤਰ੍ਹਾਂ ਜਿਹੜਾ ਸਾਡਾ ਸਮਾਨ ਆ ਉਹ ਵਰਕ ਕਰਦਾ। ਬਾਕੀ ਆਹ ਵੀ ਦੇਖੋ, ਆ ਵੀ ਸਾਰੇ ਆ ਗਏ ਟੂਲ ਵਗੈਰਾ। ਆਹ ਸਟਾਲ ਵੀ ਕਾਫੀ ਵੱਡੀ ਹੈ, ਇਹ ਆਪਾਂ ਜਾ ਕੇ ਦੇਖਦੇ ਹਾਂ ਮੂਹਰੋਂ। ਇਹ ਵੀ ਸਾਰਾ ਆਟੋਮੈਟਿਕ ਇਹਦੇ 'ਚ ਉਹ ਨੇ, ਮਸ਼ੀਨਰੀ ਹੈ ਜਿਹੜੀ ਸਾਰੀ ਆਟੋਮੈਟਿਕ ਹੈ। ਡਰਿੱਲਾਂ ਵਗੈਰਾ ਆਟੋਮੈਟਿਕ ਡਰਿੱਲਾਂ, ਵੱਡੀਆਂ ਇੰਡਸਟਰੀਆਂ ਦੇ ਵਿੱਚ ਇਹਨਾਂ ਤੋਂ ਕੰਮ ਆ ਜਿਹੜਾ ਉਹ ਲਿਆ ਜਾਂਦਾ। ਹੁਣ ਆਪਾਂ ਆਏ ਹਾਂ ਹਾਲ ਨੰਬਰ ਛੇ ਦੇ ਵਿੱਚ। ਇਹ ਲਾਸਟ ਵਾਲਾ ਹਾਲ ਆ। ਟੋਟਲ ਇੱਥੇ ਛੇ ਹਾਲ ਨੇ ਇਹ ਐਗਜੀਬਿਸ਼ਨ ਦੇ ਵਿੱਚ। ਤੇ ਚੱਲਦੇ ਹਾਂ, ਦੇਖਦੇ ਹਾਂ ਹਾਲ ਨੰਬਰ ਛੇ ਕੀ ਕੀ ਇਹਦੇ 'ਚ ਆਪਾਂ ਨੂੰ ਦੇਖਣ ਨੂੰ ਮਿਲਦਾ। ਸਾਰੇ ਇਹ ਹਾਲਾਂ ਦੇ ਵਿੱਚ ਇੰਡਸਟਰੀ ਦੇ ਨਾਲ ਰਿਲੇਟਡ ਆ। ਬਾਕੀ ਆ ਸਾਰੀਆਂ ਆਟੋਮੈਟਿਕ ਮਸ਼ੀਨਾਂ, ਉਸੇ ਤਰ੍ਹਾਂ ਜਿਵੇਂ ਪਿਛਲੇ ਹਾਲਸ ਦੇ ਵਿੱਚ ਆਪਾਂ ਦੇਖ ਕੇ ਆਏ ਆ, ਨਵੇਂ ਤੋਂ ਨਵੇਂ ਤਰੀਕੇ ਦੇ ਵੈਲਡਿੰਗ ਸੈੱਟ, ਉਹ ਸਾਰਾ ਕੁਝ ਇਸ ਐਗਜੀਬਿਸ਼ਨ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਜਾਂਦਾ। ਆ ਗਏ ਕਟਰ ਵਗੈਰਾ, ਡਰਿੱਲਾਂ, ਆ ਸਾਰੀਆਂ ਵੱਡੀਆਂ ਵੱਡੀਆਂ ਮਸ਼ੀਨਾਂ ਜਿਵੇਂ ਆਪਾਂ ਪਿੱਛੇ ਦੇਖੀਆਂ ਸੀ ਨਾ, ਪਹਿਲਾਂ ਲੇਜ਼ਰ ਕਟਿੰਗ ਵਾਲੀ ਸੀਗੀ, ਉਸ ਤਰ੍ਹਾਂ ਦੀਆਂ ਮਸ਼ੀਨਾਂ ਹੁੰਦੀਆਂ ਨੇ। ਬਾਕੀ ਇਹ ਮੇਰੇ ਖਿਆਲ 'ਚ ਉਹ ਹੈ ਜਨਰੇਟਰ ਵਗੈਰਾ, ਜਿਹੜੇ ਸਾਇਲੈਂਟ ਹੁੰਦੇ ਨੇ ਨਾ ਜਨਰੇਟਰ, ਉਹ ਹੈ। ਹਾਲ ਨੰਬਰ ਜਿਹੜਾ ਪੰਜ ਆ ਉਹ ਕਾਫੀ ਵੱਡਾ ਸੀਗਾ, ਉਹ 'ਚ ਬਹੁਤ ਸਟਾਲਾਂ ਸੀਗੀਆਂ। ਵੱਡੇ ਤਾਂ ਚਲੋ ਸਾਰੇ ਨੇ ਹਾਲ ਇਹ, ਤੇ ਉਹ ਮੈਨੂੰ ਦੂਜੇ ਹਾਲਾਂ ਨਾਲੋਂ ਵੱਡਾ ਲੱਗਿਆ। ਤੇ ਆਹ ਵੀ ਆਟੋਮੈਟਿਕ ਮਸ਼ੀਨਾਂ ਦੇਖੋ, ਆਹ ਵੀ ਜਨਰੇਟਰ ਨੇਗੇ। ਇਹ ਸਾਇਲੈਂਟ ਹੁੰਦੇ ਨੇ, ਆਵਾਜ਼ ਵਗੈਰਾ ਨਹੀਂ ਕਰਦੇ, ਆਟੋਮੈਟਿਕ ਹੁੰਦੇ ਨੇ, ਆਟੋਮੈਟਿਕ ਚੱਲ ਪੈਂਦੇ ਨੇ ਜਦੋਂ ਲਾਈਟ ਵਗੈਰਾ ਭੱਜਦੀ ਹੈਗੀ। ਵੱਡੀਆਂ ਫੈਕਟਰੀਆਂ ਜਾਂ ਮੌਲਾਂ ਦੇ ਵਿੱਚ ਇਹ ਵਰਤੋਂ ਦੇ ਵਿੱਚ ਆਉਂਦੇ ਨੇਗੇ। ਹਾਂ, ਆ ਗਏ ਵੱਡੇ ਕਟਰ, ਵੈਲਡਿੰਗ ਸੈੱਟ। ਬਾਕੀ ਆ ਸਾਰਾ ਸੋਲਰ ਵਾਲਾ ਆ ਗਿਆ, ਆ ਮੋਟਰਾਂ ਵਗੈਰਾ ਸਾਰੀਆਂ।
ਆਟੋਮੈਟਿਕ ਮਸ਼ੀਨਾਂ ਹੁੰਦੀਆਂ ਨੇ ਸਾਰੀਆਂ ਇਹ, ਦੇਖੋ ਜਿਵੇਂ ਇੱਥੋਂ ਸਾਰਾ ਇਹਦਾ ਕੰਟਰੋਲ ਹੋ ਜਾਂਦਾ ਮਸ਼ੀਨ ਦਾ। ਆਹ ਸਾਰਾ ਉਹਨਾਂ ਦੇ ਵਿੱਚ ਲਿਫਟਾਂ ਹੁੰਦੀਆਂ ਨੇ ਜਿਹੜਾ ਭਾਰੀ ਸਮਾਨ ਚੱਕਣ ਨੂੰ ਫੈਕਟਰੀਆਂ ਦੇ ਵਿੱਚ। ਇਸ ਤਰ੍ਹਾਂ ਆਪਦੀਆਂ ਇਹ ਫਲੈਕਸਾਂ ਲਾ ਆਉਂਦੇ ਨੇ ਸਟਾਲਾਂ ਦੇ ਅੱਗੇ, ਆਪਦਾ ਜਿਹੜਾ ਸਾਰਾ ਇਹ ਸਮਾਨ ਆ ਉਹਨੂੰ ਪ੍ਰਮੋਟ ਕਰਨ ਦੇ ਲਈ। ਆਹ ਵੀ ਉਸੇ ਤਰ੍ਹਾਂ ਦੀ ਮਸ਼ੀਨ ਆ ਜਿਵੇਂ ਲੇਜ਼ਰ ਕਟਿੰਗ ਵਾਲੀ ਸੀਗੀ, ਪਹਿਲਾਂ ਆਪਾਂ ਉਧਰ ਪਿਛਲੀ ਉਹਦੇ ਵਿੱਚ ਦੇਖੀ ਸੀਗੀ। ਆਹ ਵੀ ਵੱਡੀਆਂ ਵੱਡੀਆਂ ਲਿਫਟਾਂ ਹੈਵੀ ਜਿਹੜਾ ਸਮਾਨ ਚੱਕਣ ਦੇ ਵਾਸਤੇ ਇਹ ਫੈਕਟਰੀਆਂ ਦੇ ਵਿੱਚ ਕੰਮ ਆਉਂਦੀਆਂ ਨੇ। ਆਹ ਦੇਖੋ ਬਾਈ ਜਿਵੇਂ ਚਲਾ ਕੇ ਦਿਖਾ ਰਹੇ ਨੇ, ਇਹ ਵੀ ਆਟੋਮੈਟਿਕ ਹੁੰਦੀ ਆ। ਆਹ ਸਿਲੰਡਰ ਆ ਗਏ, ਇਹ ਸਾਰੀ ਆਟੋਮੈਟਿਕ ਮਸ਼ੀਨ ਆ, ਜਿਵੇਂ ਸਾਹਮਣੇ ਲੇਜ਼ਰ ਕਟਿੰਗ ਵਾਲੀ ਹੁੰਦੀ ਆ ਇਹ ਜਿਹੜੀ ਮਸ਼ੀਨ ਆ ਤੁਸੀਂ ਦੇਖ ਰਹੇ ਹੋ। ਬਾਕੀ ਇੱਧਰ ਸਾਰੇ ਆਹ ਟੂਲਸ ਵਗੈਰਾ, ਇਹ ਸਾਰਾ ਆਪਾਂ ਦੇਖਿਆ ਹੁਣ ਹਾਲ ਨੰਬਰ ਛੇ। ਆਹ ਸਾਰੀਆਂ ਆਟੋਮੈਟਿਕ ਮਸ਼ੀਨਾਂ ਨੇ, ਬਹੁਤ ਕਾਫੀ ਵੱਡੀ ਮਸ਼ੀਨ ਆ ਇਹ। ਇਹ ਸਾਰੀ ਕਟਿੰਗ ਵਾਲੀ ਮਸ਼ੀਨ ਹੁੰਦੀ ਆ, ਲੇਜ਼ਰ ਆ, ਜਾਣੀ ਕਿ ਆਟੋਮੈਟਿਕ ਸਾਰੀਆਂ ਇਹ ਵਰਕ ਕਰਦੀਆਂ ਨੇ ਜੀ। ਤੇ ਇਹ ਆਪਾਂ ਸਾਰਾ ਹਾਲ ਆ ਜਿਹੜਾ ਉਹ ਦੇਖ ਲਿਆ। ਤਕਰੀਬਨ ਇਹ ਐਗਜੀਬਿਸ਼ਨ ਆਪਾਂ ਸਾਰਾ ਕਵਰ ਕਰ ਲਿਆ, ਸਾਰੇ ਹਾਲ ਤੁਹਾਨੂੰ ਦਿਖਾ ਦਿੱਤੇ ਨੇ। ਤੇ ਇਹ ਤੋਂ ਪਹਿਲਾਂ ਜਿਹੜਾ ਐਗਜੀਬਿਸ਼ਨ ਇੱਥੇ ਲੱਗਿਆ ਸੀ ਉਹਦੇ ਨਾਲੋਂ ਕਾਫੀ ਵੱਡਾ ਇਹ ਐਗਜੀਬਿਸ਼ਨ ਹੈ। ਇੱਥੇ ਛੇ ਹਾਲ ਨੇ, ਉਹਦੇ ਵਿੱਚ ਤਿੰਨ ਹਾਲ ਸੀਗੇ। ਆਪਾਂ ਸਾਰਾ ਐਗਜੀਬਿਸ਼ਨ ਦੇਖ ਲਿਆ, ਛੇ ਦੇ ਛੇ ਹਾਲ ਆਪਾਂ ਤੁਹਾਨੂੰ ਦਿਖਾਤੇ। ਇਸ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਬਲੌਗ 'ਚ। ਉਰੇ ਤੱਕ ਆਪਣਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।